ਇਹ ਤੇ ਹੁਣ Punjab ਦੀ ਜਨਤਾ ਦੱਸੂਗੀ ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ 2027 ਦੀ ਰਾਜਨੀਤੀ ਜਿਹੜੀ ਹੈਗੀ ਹੈ, ਇਹ Punjab 'ਚ ਇੱਕ ਕਰਵਟ ਬਦਲੇਗੀ ਔਰ ਭਾਰਤੀ ਜਨਤਾ ਪਾਰਟੀ ਇੱਕ ਫਾਰਮੀਡੇਬਲ ਫੋਰਸ ਬਣ ਕੇ ਆਉਣ ਵਾਲੀ ਸਰਕਾਰ ਬਣਾਏਗੀ। ਅੱਜ ਅਸੀਂ 35 ਵਿਧਾਨ ਸਭਾ 'ਚ ਪਿੰਡਾਂ ਦੇ ਵਿੱਚ ਮੋਦੀ ਸਰਕਾਰ ਦੀਆਂ ਦਿੱਤੀਆਂ ਯੋਜਨਾਵਾਂ ਦੇ ਸੇਵਾ ਕੈਂਪ ਲਗਾ ਰਹੇ ਹਾਂ। ਹਰ ਇੱਕ ਰੋਜ਼ ਇੱਕੋ ਇੱਕ ਪਿੰਡ ਦੇ ਵਿੱਚ 200 ਤੋਂ ਲੱਗ ਕੇ 300 ਤੱਕ ਲੋਕ ਜਿਹੜੇ ਆ ਕੇ ਉਹਦਾ ਲਾਭ ਲੈ ਰਹੇ ਨੇ। ਪਿੰਡ ਦੇ ਵਿੱਚ ਲੰਗਰ ਉਹ ਛਕਾਉਂਦੇ ਨੇ ਦੁਪਹਿਰ ਦਾ, ਚਾਹ ਉਹ ਕਹਿੰਦੇ ਅਸੀਂ ਬਣਾ ਕੇ ਲਿਆਵਾਂਗੇ, ਨਾਸ਼ਤਾ ਉਹ ਕਰਾਉਂਦੇ ਨੇ। ਤੇ ਮੈਨੂੰ ਇਹ ਤੁਹਾਨੂੰ ਇਹ Punjab ਬਦਲਦਾ ਨਹੀਂ ਦਿਖਦਾ ਪਿਆ? ਔਨ the spot ਉਹ ਸੁਵਿਧਾਵਾਂ ਦੇ ਰਹੇ ਆ। ਲੋਕਾਂ ਦਾ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਕਿ ਜਿਹੜਾ ਸ਼ਾਇਦ ਮੈਂ ਵੀ ਐਕਸਪੈਕਟ ਨਹੀਂ ਕੀਤਾ ਹੋਣਾ ਕਿ ਇੱਕ ਸਾਲ ਦੇ ਵਿੱਚ Punjab ਦਾ ਕਿਸਾਨ ਔਰ ਖਾਸ ਕਰਕੇ ਪੇਂਡੂ ਖੇਤਰ ਦੇ ਜਿਹੜੇ ਲੋਕ ਨੇ, ਉਹ ਮੋਦੀ ਜੀ ਨਾਲ ਇੰਨਾ ਪਿਆਰ ਦਿਖਾਣਗੇ।
ਪਹਿਲੀ ਵਾਰ ਇਹ ਦੇਖਿਆ ਗਿਆ ਕਿ ਭਾਜਪਾ ਨੇ ਇੱਕ ਐਸੇ ਚਿਹਰੇ ਨੂੰ ਚੁਣਿਆ ਜਿਹੜਾ ਕਿ ਠੇਠ ਪੰਜਾਬੀ ਬੋਲਦਾ ਪਿਆ।
ਹੁਣ ਅੱਜ ਜਿਹਨਾਂ ਨੂੰ BJP ਤੋਂ ਐਲਰਜੀ ਮਹਿਸੂਸ ਹੋ ਰਹੀ ਹੈ, ਇੰਨੇ ਸਾਲ ਤੇ ਇਕੱਠੇ ਚਾਹ ਪੀਂਦੇ ਰਹੇ ਨੇ
ਜੀ,
ਉਦੋਂ ਉਹਨਾਂ ਨੂੰ BJP ਚੇਤੇ ਨਹੀਂ ਸੀ ਆਈ। ਉਹ ਵੀ ਆਪਣੇ ਅੰਦਰ ਝਾਤੀ ਮਾਰ ਲਓ, ਕਿਉਂ ਕਮੀਆਂ ਆਈਆਂ। ਔਰ ਸਿਮਿਲਰਲੀ Punjab ਦੀ ਰਾਜਨੀਤੀ ਜਿਹੜੇ ਦਲ ਇਸ ਵੇਲੇ ਹਾਸ਼ੀਏ ਤੇ ਪਹੁੰਚ ਗਏ ਨੇ, ਮੇਰੀ ਉਹਨਾਂ ਨੂੰ ਸੁਝਾਅ ਹੋਏ, ਬਾਕੀਆਂ ਪਾਰਟੀਆਂ ਨਹੀਂ ਗਈਆਂ ਜਿੱਥੇ ਉਹ 2 ਲੱਖ ਰੁਪਏ ਦੀ ਚਿੱਠੀ ਲੈ ਜਾਓ ਅਹੁਦੇਦਾਰੀ ਦੀ। ਇਹ ਭਾਰਤੀ ਜਨਤਾ ਪਾਰਟੀ ਹੈ ਜਿਹਦੇ
ਇਮਾਨਦਾਰੀ ਨਾਲ ਗੱਲ ਕਹਿਓ, ਦੱਸਿਓ, ਜ਼ਰੂਰ ਦੱਸਿਓ, ਔਰ ਇਹ ਬਿਲਕੁਲ ਦਰਸ਼ਕਾਂ ਵਾਸਤੇ ਵੀ ਜ਼ਰੂਰ ਹੋਏਗੀ ਕਿ ਅਸ਼ਵਨੀ ਸ਼ਰਮਾ ਜੀ ਸਤਿਕਾਰਯੋਗ ਨੇ, ਇੱਕ ਵੱਡੇ ਅਹੁਦੇ ਤੇ ਨੇ ਭਾਰਤੀ ਜਨਤਾ ਪਾਰਟੀ ਦੇ, ਨਾਲ ਦੀ ਨਾਲ ਜਿਹੜੇ ਸੁਨੀਲ ਜਾਖੜ ਜੀ, ਇਹਨਾਂ ਦੀ ਪਰਸਨੈਲਿਟੀ ਦਾ ਔਰ ਪੋਲੀਟੀਕਲ ਜੋ ਉਹਨਾਂ ਦੀ ਹਾਈਪ ਹੈ, ਇਹਦੇ ਵਿੱਚ ਕੋਈ ਫਰਕ ਹੈ ਕਿ ਨਹੀਂ?
ਜਿਹੜੇ ਚਿਹਰੇ
ਜਿਹੜਾ ਅਹੁਦਾ ਤੁਸੀਂ, ਜਿਹੜੀ ਜ਼ਿੰਮੇਵਾਰੀ ਕੈਪਟਨ ਸਾਹਿਬ ਦੀ ਬੇਟੀ ਨੂੰ ਦਿੱਤੀ ਹੋਈ ਹੈ, ਕਿ ਉਹ ਮਹਾਰਾਣੀ ਪਰਨੀਤ ਕੌਰ ਜੀ ਉਸ ਵਾਸਤੇ ਐਲੀਜੀਬਲ ਨਹੀਂ ਹੈ?
ਭਾਰਤੀ ਜਨਤਾ ਪਾਰਟੀ ਡਿਸਾਈਡ ਕਰਦੀ ਹੈ, ਇਹ ਨਹੀਂਗਾ ਕਿ ਜਿਹੜਾ ਮਰਜ਼ੀ ਆ ਜਾਏ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣ ਜਾਏ। ਮੈਂ ਦੱਸ ਰਿਹਾ, ਮੇਰੇ ਕੋਲ ਐਡੀ ਵੱਡੀ ਲਿਸਟ ਹੈ, ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ, ਐਡੇ ਐਡੇ ਵੱਡੇ ਨਾਂ ਨੇ। ਔਰ ਖਾਸ ਕਰਕੇ ਹੁਣ ਲੈ ਲਈਏ ਤੇ ਇਸ ਵੇਲੇ ਵਰਤਮਾਨ ਸਰਕਾਰ ਦੇ ਵੀ ਕਈ ਨਾਂ ਨੇ ਜਿਹੜੇ 2027 ਵਾਸਤੇ ਲਾਈਨ 'ਚ ਲੱਗੇ ਹੋਏ।